ਪੀਐਮ ਮੋਦੀ ਤੀਜੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਪੀਐਮ ਮੋਦੀ ਨੇ ਅੱਜ ਤੀਜੀ ਵਾਰ ਕੇਂਦਰ 'ਚ ਐਨਡੀਏ ਦੀ ਸਰਕਾਰ ਬਣਾਉਣ ਲਈ ਸਹੁੰ ਚੁੱਕੀ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਸ਼ਾਮੀ ਸਵਾ ਸੱਤ ਵਜੇ ਇਹ ਪ੍ਰੋਗਰਾਮ ਸਟਾਰਟ ਹੋਇਆ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਤੀਜੀ ਵਾਰ ਪੀਐਮ ਦੀ ਵਜੋਂ ਸਹੁੰ ਚੁੱਕੀ ਹੈ। ਇਸ ਦੇ ਨਾਲ ਹੀ ਐਨਡੀਏ ਤਿੰਨ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਹੋਈ, ਜਿਸ ਦੇ ਵਿੱਚ ਮੋਦੀ ਕੈਬਨਿਟ ਦੇ ਮੰਤਰੀਆਂ ਦੀ ਸੂਚੀ ਕੁਝ ਇਸ ਪ੍ਰਕਾਰ ਹੈ, ਜਿਸ ਦੇ ਵਿੱਚ ਜੇਪੀ ਨੱਡਾ, ਰਾਜਨਾਥ ਸਿੰਘ, ਅਮਿਤ ਸ਼ਾਹ, ਸ਼ਿਵਰਾਜ ਸਿੰਘ ਚੌਹਾਨ, ਨਿਤਿਨ ਗਡਕਰੀ, ਨਿਰਮਲਾ ਸੀਤਾਰਮਨ, ਐਸ ਜੈਸ਼ੰਕਰ, ਮਨੋਹਰ ਲਾਲ ਖੱਟਰ, ਐਚ ਬੀ ਸਵਾਮੀ, ਪਿਊਸ਼ ਗੋਇਲ, ਧਰਮੇਂਦਰ ਪ੍ਰਧਾਨ, ਜੀਤਨ ਰਾਮ ਮਾਂਝੀ, ਰਾਜੀਵ ਰੰਜਨ ਲੱਲਨ ਸਿੰਘ, ਸਰਵਾਨੰਦ ਸੋਨੋਵਾਲ, ਡਾਕਟਰ ਵਿਰੇਂਦਰ ਕੁਮਾਰ, ਰਾਮ ਮੋਹਨ ਨਾਇਡੂ, ਪ੍ਰਹਲਾਦ ਜੋਸ਼ੀ, ਜੁਆਲ ਓਰਾਮ, ਗਿਰੀਰਾਜ ਸਿੰਘ, ਅਸ਼ਵਨੀ ਵੈਸ਼ਨਵ, ਜੋਤਿਰਾਦਿੱਤਿਆ ਸਿੰਧਿਆ, ਭੁਪਿੰਦਰ ਜਾਦਵ, ਗਜੇਂਦਰ ਸ਼ੇਖਾਵਤ, ਅੰਨਪੂਰਨਾ ਦੇਵੀ, ਕਿਰਨ ਰਿਜੀਜੂ, ਹਰਦੀਪ ਸਿੰਘ ਪੁਰੀ, ਡਾਕਟਰ ਮਨਸੁਖ ਮਾਂਡਵੀਆ, ਜੀ ਕਿਸ਼ਨ ਰੈਡੀ, ਚਿਰਾਗ ਪਾਸਵਾਨ, ਸੀ ਆਰ ਪਾਟਿਲ, ਰਾਓ ਇੰਦਰਜੀਤ ਸਿੰਘ, ਡਾਕਟਰ ਜਿਤੇਂਦਰ ਸਿੰਘ, ਅਰਜੁਨ ਰਾਮ ਮੇਘਵਾਲ, ਪ੍ਰਤਾਪ ਰਾਓ ਜਾਦਵ, ਜਯੰਤ ਚੌਧਰੀ, ਜੀਤਨ ਪ੍ਰਸਾਦ, ਪੰਕਜ ਚੌਧਰੀ, ਸ਼੍ਰੀਪਦ ਜੈਸੋ ਨਾਇਕ, ਕ੍ਰਿਸ਼ਨ ਪਾਲ ਤੇ ਇਸ ਦੇ ਨਾਲ ਹੀ ਹੋਰ ਵੀ ਕਈ ਮੰਤਰੀਆਂ ਦੇ ਨਾਮ ਸ਼ਾਮਲ ਨੇ। ਪੀਐਮ ਮੋਦੀ ਤੀਜੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਪੀਐਮ ਮੋਦੀ ਨੇ ਅੱਜ ਤੀਜੀ ਵਾਰ ਕੇਂਦਰ 'ਚ ਐਨਡੀਏ ਦੀ ਸਰਕਾਰ ਬਣਾਉਣ ਲਈ ਸਹੁੰ ਚੁੱਕੀ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਸ਼ਾਮੀ ਸਵਾ ਸੱਤ ਵਜੇ ਇਹ ਪ੍ਰੋਗਰਾਮ ਸਟਾਰਟ ਹੋਇਆ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਤੀਜੀ ਵਾਰ ਪੀਐਮ ਦੀ ਵਜੋਂ ਸਹੁੰ ਚੁੱਕੀ ਹੈ। ਇਸ ਦੇ ਨਾਲ ਹੀ ਐਨਡੀਏ ਤਿੰਨ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਹੋਈ, ਜਿਸ ਦੇ ਵਿੱਚ ਮੋਦੀ ਕੈਬਨਿਟ ਦੇ ਮੰਤਰੀਆਂ ਦੀ ਸੂਚੀ ਕੁਝ ਇਸ ਪ੍ਰਕਾਰ ਹੈ, ਜਿਸ ਦੇ ਵਿੱਚ ਜੇਪੀ ਨੱਡਾ, ਰਾਜਨਾਥ ਸਿੰਘ, ਅਮਿਤ ਸ਼ਾਹ, ਸ਼ਿਵਰਾਜ ਸਿੰਘ ਚੌਹਾਨ, ਨਿਤਿਨ ਗਡਕਰੀ, ਨਿਰਮਲਾ ਸੀਤਾਰਮਨ, ਐਸ ਜੈਸ਼ੰਕਰ, ਮਨੋਹਰ ਲਾਲ ਖੱਟਰ, ਐਚ ਬੀ ਸਵਾਮੀ, ਪਿਊਸ਼ ਗੋਇਲ, ਧਰਮੇਂਦਰ ਪ੍ਰਧਾਨ, ਜੀਤਨ ਰਾਮ ਮਾਂਝੀ, ਰਾਜੀਵ ਰੰਜਨ ਲੱਲਨ ਸਿੰਘ, ਸਰਵਾਨੰਦ ਸੋਨੋਵਾਲ, ਡਾਕਟਰ ਵਿਰੇਂਦਰ ਕੁਮਾਰ, ਰਾਮ ਮੋਹਨ ਨਾਇਡੂ, ਪ੍ਰਹਲਾਦ ਜੋਸ਼ੀ, ਜੁਆਲ ਓਰਾਮ, ਗਿਰੀਰਾਜ ਸਿੰਘ, ਅਸ਼ਵਨੀ ਵੈਸ਼ਨਵ, ਜੋਤਿਰਾਦਿੱਤਿਆ ਸਿੰਧਿਆ, ਭੁਪਿੰਦਰ ਜਾਦਵ, ਗਜੇਂਦਰ ਸ਼ੇਖਾਵਤ, ਅੰਨਪੂਰਨਾ ਦੇਵੀ, ਕਿਰਨ ਰਿਜੀਜੂ, ਹਰਦੀਪ ਸਿੰਘ ਪੁਰੀ, ਡਾਕਟਰ ਮਨਸੁਖ ਮਾਂਡਵੀਆ, ਜੀ ਕਿਸ਼ਨ ਰੈਡੀ, ਚਿਰਾਗ ਪਾਸਵਾਨ, ਸੀ ਆਰ ਪਾਟਿਲ, ਰਾਓ ਇੰਦਰਜੀਤ ਸਿੰਘ, ਡਾਕਟਰ ਜਿਤੇਂਦਰ ਸਿੰਘ, ਅਰਜੁਨ ਰਾਮ ਮੇਘਵਾਲ, ਪ੍ਰਤਾਪ ਰਾਓ ਜਾਦਵ, ਜਯੰਤ ਚੌਧਰੀ, ਜੀਤਨ ਪ੍ਰਸਾਦ, ਪੰਕਜ ਚੌਧਰੀ, ਸ਼੍ਰੀਪਦ ਜੈਸੋ ਨਾਇਕ, ਕ੍ਰਿਸ਼ਨ ਪਾਲ ਤੇ ਇਸ ਦੇ ਨਾਲ ਹੀ ਹੋਰ ਵੀ ਕਈ ਮੰਤਰੀਆਂ ਦੇ ਨਾਮ ਸ਼ਾਮਲ ਨੇ। ਪੀਐਮ ਮੋਦੀ ਤੀਜੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਪੀਐਮ ਮੋਦੀ ਨੇ ਅੱਜ ਤੀਜੀ ਵਾਰ ਕੇਂਦਰ 'ਚ ਐਨਡੀਏ ਦੀ ਸਰਕਾਰ ਬਣਾਉਣ ਲਈ ਸਹੁੰ ਚੁੱਕੀ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਸ਼ਾਮੀ ਸਵਾ ਸੱਤ ਵਜੇ ਇਹ ਪ੍ਰੋਗਰਾਮ ਸਟਾਰਟ ਹੋਇਆ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਤੀਜੀ ਵਾਰ ਪੀਐਮ ਦੀ ਵਜੋਂ ਸਹੁੰ ਚੁੱਕੀ ਹੈ। ਇਸ ਦੇ ਨਾਲ ਹੀ ਐਨਡੀਏ ਤਿੰਨ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਹੋਈ, ਜਿਸ ਦੇ ਵਿੱਚ ਮੋਦੀ ਕੈਬਨਿਟ ਦੇ ਮੰਤਰੀਆਂ ਦੀ ਸੂਚੀ ਕੁਝ ਇਸ ਪ੍ਰਕਾਰ ਹੈ, ਜਿਸ ਦੇ ਵਿੱਚ ਜੇਪੀ ਨੱਡਾ, ਰਾਜਨਾਥ ਸਿੰਘ, ਅਮਿਤ ਸ਼ਾਹ, ਸ਼ਿਵਰਾਜ ਸਿੰਘ ਚੌਹਾਨ, ਨਿਤਿਨ ਗਡਕਰੀ, ਨਿਰਮਲਾ ਸੀਤਾਰਮਨ, ਐਸ ਜੈਸ਼ੰਕਰ, ਮਨੋਹਰ ਲਾਲ ਖੱਟਰ, ਐਚ ਬੀ ਸਵਾਮੀ, ਪਿਊਸ਼ ਗੋਇਲ, ਧਰਮੇਂਦਰ ਪ੍ਰਧਾਨ, ਜੀਤਨ ਰਾਮ ਮਾਂਝੀ, ਰਾਜੀਵ ਰੰਜਨ, ਲੱਲਨ ਸਿੰਘ, ਸਰਵਾਨੰਦ ਸੋਨੋਵਾਲ, ਡਾਕਟਰ ਵੀਰੇਂਦਰ ਕੁਮਾਰ, ਰਾਮ ਮੋਹਨ ਨਾਇਡੂ, ਪ੍ਰਹਲਾਦ ਜੋਸ਼ੀ, ਜੁਆਲ ਓਰਾਮ, ਗਿਰੀਰਾਜ ਸਿੰਘ, ਅਸ਼ਵਨੀ ਵੈਸ਼ਨਵ, ਜੋਤਿਰਾਦਿੱਤਿਆ ਸਿੰਧਿਆ, ਭੁਪਿੰਦਰ ਜਾਦਵ, ਗਜੇਂਦਰ ਸ਼ੇਖਾਵਤ, ਅੰਨਪੂਰਨਾ ਦੇਵੀ, ਕਿਰਨ ਰਿਜੀਜੂ, ਹਰਦੀਪ ਸਿੰਘ ਪੁਰੀ, ਡਾਕਟਰ ਮਨਸੁਖ ਮਾਂਡਵੀਆ, ਜੀ ਕਿਸ਼ਨ ਰੈਡੀ, ਚਿਰਾਗ ਪਾਸਵਾਨ, ਸੀ ਆਰ ਪਾਟਿਲ, ਰਾਓ ਇੰਦਰਜੀਤ ਸਿੰਘ, ਡਾਕਟਰ ਜਿਤੇਂਦਰ ਸਿੰਘ, ਅਰਜੁਨ ਰਾਮ ਮੇਘਵਾਲ, ਪ੍ਰਤਾਪ ਰਾਓ ਜਾਦਵ, ਜਯੰਤ ਚੌਧਰੀ, ਜੀਤਨ ਪ੍ਰਸਾਦ, ਪੰਕਜ ਚੌਧਰੀ, ਸ਼੍ਰੀਪਦ ਜੈਸੋ ਨਾਇਕ, ਕ੍ਰਿਸ਼ਨ ਪਾਲ ਤੇ ਇਸ ਦੇ ਨਾਲ ਹੀ ਹੋਰ ਵੀ ਕਈ ਮੰਤਰੀਆਂ ਦੇ ਨਾਮ ਸ਼ਾਮਲ ਨੇ।